ਲੈਣਾ ਕੀ ਹੈ ਗੱਡੀ?
ਆ ਚਾਹੀਦੀ। ਹਾਂ।
ਕਿਆ ਲੈ ਲੈ, ਤੈਨੂੰ ਪਸੰਦ ਨਹੀਂ ਆਹ? ਇੰਨੀ ਤਾਂ ਸੋਹਣੀ ਆ।
ਆਹ ਮਿਲ ਜੂਗੀ, ਵੱਡੀ ਮਿਲ ਜੂਗੀ ਦੋ ਸੌ ਰੁਪਏ ਦੀ। ਆਹ ਵਾਲੀ।
ਆਹ ਦੇ ਤਾਂ।
ਇਹ ਨਹੀਂ ਚਾਹੀਦੀ, ਪੈਨ ਤਾਂ ਚਾਹੀਦੀ ਆ।
ਕਿਹੜੇ?
ਉਹ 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 ਚਾਹੀਦੀ।
ਕਿਹੜਾ ਉਹ ਰੈਡ ਨਾਲ ਆ?
ਹਾਂ।
ਉਹ ਕਿੰਨੇ ਦਾ ਭਾਜੀ?
ਉਹ ਤੇਈ ਸੌ ਦਾ ਜੀ।
ਕੱਢਿਓ ਤਾਂ ਮਾੜਾ ਜਿਹਾ।
ਉਹ ਵਾਲਾ।
ਰੈਡ ਨਾਲ ਕਹਿੰਦੀ ਆ, ਰੁਕ ਜਾ।
ਉਹ ਲਿਆ ਦੇ। ਪਾ ਹੁਣ ਤਾਂ ਮੈਂ ਪਾਸ ਵੀ ਹੋ ਗਈ ਆ, ਤੇ ਕਹਿੰਦਾ ਤੇਰੀ ਪਾਸ ਹੋਏ ਤੇ ਲਿਆ ਦੂੰਗਾ। ਹੁਣ ਮੈਂ ਪਾਸ ਵੀ ਹੋ ਗਈ।
ਹੈਂ?
ਹਾਂ।
ਨਿਆਣਿਆਂ ਨੂੰ ਸਸਤਾ।
ਹੂੰ।
ਪਾਪਾ, ਮੈਂ ਪਾਸ ਵੀ ਹੋ ਗਈ।
ਪਹਿਲਾਂ ਦੇਖ ਲੈ ਉੱਤਰ ਕੇ।
ਇੱਧਰੋਂ ਦੀ ਤੇ ਚੜ੍ਹਦੇ ਆ, ਸਾਈਡ ਤੇ ਸਲਾਈਡ ਕਰ ਜਾਂਦਾ ਬੱਚੇ।
ਚੱਲ। ਠੀਕ ਹੈ।
ਸਹੀ ਆ।
ਹੈਂ?
ਇਹ ਸੋਹਣਾ ਆ।
ਸੋਹਣਾ ਹੈ। ਠੀਕ ਠੀਕ ਦੱਸ ਦੇ ਭਾਜੀ ਕਿੰਨੇ ਦਾ ਹੈ?
ਦਸ ਪਰਸੈਂਟ ਲੈਸ ਕਰ ਦੂੰਗਾ ਜੀ, ਦਸ ਪਰਸੈਂਟ ਲੈਸ ਕਰ ਦੂੰਗਾ।
ਹੈਂ? ਹਾਂ, ਦੱਸ ਦੇ ਕਿੰਨਾ ਦਾ। ਸਹੀ ਹੈ ਨਾ?
ਸੋਹਣਾ ਲੱਗਾ ਮੈਨੂੰ।
ਓਕੇ।
ਇਹ ਭਾਜੀ ਤੁਹਾਡਾ ਬਣ ਜਾਣਾ ਦੋ ਹਜ਼ਾਰ ਵੀਹ ਰੁਪਏ ਦਾ।
ਓਕੇ। ਹੂੰ।
ਉਹ ਲਿਆਂਦਾ ਉੱਥੇ, ਉੱਥੋਂ ਤੁਸੀਂ ਏਡੀ ਦੂਰ ਜਾ ਕੇ ਲਾਂਭਾ ਥੋੜੀ ਦੇਣਾ, ਇੱਥੇ ਤੁਸੀਂ ਲਾਂਭਾ ਵੀ ਦੇ ਸਕਦੇ ਜੀ ਸਭ
ਚਲੋ ਸਹੀ ਗੱਲ ਆ।
ਬਾਹਰ।
ਕੁਝ।
ਆਹ ਨਾਲੇ ਮੁੱਢ ਹੈਗਾ ਵੰਡ ਰਖਾ ਦੂੰਗਾ ਭਾਜੀ ਮਾੜਾ ਜਿਹਾ।
ਹਾਂਜੀ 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 ਬਹਿ ਜਾਓ।
ਆ ਸੱਚ ਮੈਂ ਪੈਸੇ ਤੁਹਾਨੂੰ ਪੇਟੀਐਮ ਕਰ ਦਵਾਂ? ਆ ਆਏ ਭਾਜੀ, ਰਖਾ ਦੂੰਗਾ। ਆ ਜਾ ਸੁੱਖੂ। ਚਲੋ ਲੈ ਤਾਂ ਸੁੱਖ ਨੇ ਨਾ ਪ੍ਰੋਮਿਸ ਕੀਤਾ ਹੈ, ਮੈਂ ਕਿਹਾ ਜੋ ਮਰਜ਼ੀ ਲੈ ਲੈ ਜੇ ਤੂੰ ਪਾਸ ਹੋ ਗਈ। ਤੈਨੂੰ ਮੈਂ ਲੈ ਤਾ ਅੱਜ, ਠੀਕ ਆ।
ਪਾਸ ਹੋ।
ਟੂਲ ਕੀ ਹੈ ਮੇਰੀ ਭੈਣ ਨਾਲ ਤੇਈ ਸੌ ਚੰਗਾ, ਕਿਉਂ ਸੁੱਖੂ?
ਹਾਂ।
ਨਾਲੇ ਅਗਲੇ ਨੇ ਘੱਟ ਲਾਤਾ ਦਸ। ਇੱਥੇ ਲੈ ਸ਼ਾਮੇ ਜੇ।
ਘੱਟ ਪਾ ਸ਼ਾਮੇ ਲਾ ਦੇ, ਸ਼ਾਮੇ ਇੱਕ ਤਾਂ ਮੈਂ ਸਵੇਰੇ ਖੇਡ ਵੀ ਸਕਦੀ ਹਾਂ।
ਅਨਬਾਕਸਿੰਗ ਕਰਨ ਲੱਗੇ ਆ। ਪਲੇ ਟੂਲ ਹੈਗਾ ਟਾਵਰ ਸਲਾਈਡ, ਟਾਵਰ ਸਲਾਈਡ ਕਿਹੜੇ
ਸੁਖਨੀ, ਕਿੱਥੋਂ ਲੈ ਕੇ ਆਇਆ ਪੁੱਤ?
ਅਨਬਾਕਸਿੰਗ ਲੱਗੇ ਕਰਨ।
ਇੱਕ ਇੱਕ ਹੋਰ ਲਾ ਦੇ।
ਹੈਂ?
ਏਦਾਂ ਇੱਧਰ।
ਚੱਲ ਚੱਲ ਚੱਲ, ਆ ਜਾ ਇੰਨਾ ਛੇਤੀ ਆ ਜਾ।
One, two,
ਇੰਨੇ ਚ ਖੁਸ਼ ਹੋ ਗਈ ਲੈ।
ਆ ਇਹ ਮੈਂ ਬੈਠ ਵੀ ਸਕਦੀ ਹਾਂ ਬਾਹਾਂ ਬਾਹਰ ਕੱਢ ਕੇ।
ਬਾਂਹ ਤੋੜ ਲਈ।
ਨਾ ਮਹਿੰਦੀ ਮੇਰਾ ਪਰੇ ਹੋ ਭੈਣੇ, ਪੈਰ ਵੀ ਬੜੇ ਤਿੱਖੇ ਜਿਹੇ ਹੋਏ।
ਪੈਰ ਵੱਢ ਹੋ ਜਾਣਾ ਨਾਲ ਹੀ, ਬੰਦ ਜੁੱਤੀ ਪਾ ਕੇ ਆਇਆ ਕਰ।
ਚਲੋ
ਹੁਣ ਹੁਣ ਕਾਹਦੇ ਕਰਦੀ ਆ?
ਹੁਣ ਕਾਹਦੇ ਭੱਜੀ
ਤੇ ਰੈਡ ਹੋ ਗਈ ਪਾਗਲ ਪਾਗਲ।
ਆ? ਸਾਡੇ ਘਰੇ ਅਸੀਂ ਸੱਦਿਆ ਮਾਮੇ ਮਾਮਾ ਮਾਮੀ ਨੂੰ ਅਸੀਂ ਸੱਦਿਆ ਅੱਜ ਲੰਚ ਤੇ, ਡਿਨਰ ਤੇ, ਸੌਰੀ ਲੰਚ ਤਾਂ ਲੰਘ ਗਿਆ, ਡਿਨਰ ਤੇ ਸੱਦਿਆ ਆ। ਤਾਂ ਨਾ ਜਦੋਂ ਦੁੱਧ ਆਉਣੋਂ ਹਟ ਜਾਂਦਾ, ਉਹਦੇ ਦੰਦੀ ਵੱਢ ਦਿੰਦੀ ਆ, ਗਾਂ ਟੱਪਦੀ ਆ ਫਿਰ, ਹੈਨਾ?
ਛੱਡ ਦੇ ਬਾ- ਬਾਪੂ ਮੇਰੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਕਾਹਤੇ? ਲੈ ਭੈਣੇ, ਲੈ ਤੂੰ ਨਾ ਕਹੀਂ। ਕਿੱਥੇ ਮਾਰਿਆ?
ਹਾਏ ਹਾਏ,
ਹੋਰ ਠੰਡ ਆ।
ਹਾਂ ਰੇ ਓਏ, ਆਹ ਏਦਾਂ ਦੰਦ ਮਾਰਦੀ ਹੈ। ਪੀੜਾ ਖਾਣੀਆਂ ਤੇਰੇ ਵੱਜਣੀਆਂ ਤੇਰੇ। ਉਹ ਵਿਚਾਰੀ ਦੇ ਅੱਖਾਂ 'ਚ ਪਾਣੀ ਆ ਗਿਆ। ਬੇਵਕੂਫ ਔਰਤ, ਬੇਵਕੂਫ ਔਰਤ, ਦੰਦ ਮਾਰਦੀਆਂ ਉਹਦੇ ਨਾਲੇ ਦੁੱਧ, ਨਾਲੇ ਤੇ ਉਹਨੇ ਦੁੱਧ ਪੀਂਦੀ ਉਹਦੇ ਨਾਲੇ ਦੰਦੀਆਂ ਵੱਢਦੀ ਆ,
ਥੱਪੜ ਮਾਰਤਾ ਚਪੇੜ।
ਹਨਾ?
ਅੱਗੇ ਵੀ ਏਦਾਂ ਹੀ ਮਾਰਦੀ ਹੁੰਦੀ ਸਵੇਰੇ ਸੁੱਤੀ ਉੱਠ ਕੇ।
ਉਹਦੇ ਤਾਂ ਕਿੰਨਾ ਸਾਰਾ ਲੱਗਾ ਵਿਚਾਰੀ ਦੇ ਦੰਦ।
ਮੇਰੇ
ਆਹ ਦੇ, ਓ ਮਾਈ ਗੋਡ, ਆਹ ਦੇ।
ਕਿੰਨੀ ਜ਼ੋਰ ਨਾਲ ਮਾਰਿਆ ਨਾ, ਨਿਸ਼ਾਨ ਨਹੀਂ ਉਹਦੇ ਪੈ ਗਿਆ।
ਹੂੰ ਬੇਵਕੂਫ।
ਕਿੰਨੀ ਜ਼ੋਰ ਨਾਲ ਮਾਰਿਆ ਨਾ, ਕਿੰਨੀ ਜ਼ੋਰ ਨਾਲ ਮਾਰਿਆ।
ਹੂੰ
ਹੁਣ ਦੁਕਾਨਾਂ ਬੰਦ ਵੀ ਹੋ ਗਿਆ ਆ।
ਦਿਲ ਲਾਈ ਰੱਖਦੀ ਹੈ, ਭਾਵੇਂ ਕੋਈ ਘਾਰਾ ਨਾ ਦੋ, ਕੋਈ ਕੁਛ ਨਾ ਦੋ, ਫਿਰ ਵੀ ਇਹਨੂੰ ਬੋਲੀ ਜਾਣਾ। ਇਹ ਨਹੀਂ ਕਹਿਣਾ ਯਾਰ ਘਾਰਾ ਤਾਂ ਦੇ। ਮੈਂ ਜਦੋਂ ਕੋਈ ਆਪਾਂ ਕਿਸੇ ਨੂੰ ਗੱਲ ਕਹੀ, ਅਗਲਾ ਨਾ ਬੋਲਿਆ, ਮੈਨੂੰ ਗੁੱਸਾ ਚੜ ਜਾਣਾ, ਕਹਿਣਾ ਸੁਣਦਾ ਤਾਂ ਹੈ ਨਹੀਂ, ਕੀ ਕਰੀਏ। ਪਰ ਇਹਨੂੰ ਨਹੀਂ ਹੈਗਾ, ਇਹ ਮੇਰੇ ਪੁੱਤ ਬੋਲਦਾ ਹੀ ਰਹਿੰਦਾ, ਇਹ ਮੇਰੇ ਬੁੱਗੜਾ ਜਿਹਾ ਬੋਲਦੇ ਰਹਿੰਦਾ। ਬੋ- ਇਹਦਾ ਮੂੰਹ ਸੁੱਜਾ ਅੱਜ ਇੱਧਰੋਂ, ਹਨਾ?
ਪਾ
ਕਿੱਥੇ ਸੁੱਜਾ ਸੀ ਦਿਖਾਈ? ਹਾਂ, ਇਹਦੇ ਲਸੂੜਾ ਜਿਹਾ ਬਣ ਗਿਆ ਦਾੜ ਦੇ ਥੱਲੇ, ਹਨਾ ਸੁਖਨੇ?
ਕਿੱਥੇ ਆ? ਦਿਖਾ ਮੈਨੂੰ ਦੀਦਾ ਹੀ ਨਹੀਂ,
ਆਹ ਇੱਥੋਂ ਮਾੜਾ ਜਿਹਾ ਸੁੱਜਾ।
ਦੀਦਾ ਹੀ ਨਹੀਂ।
ਹਾਂ, ਲਸੂੜਾ ਬਣ ਗਿਆ, ਲਸੂੜਾ। ਛੋਟੇ ਹੁੰਦੇ ਮੇਰੇ ਨਾਲ ਆ ਇੱਧਰਲੀ ਵੀ, ਇੱਧਰਲੀ ਵੀ, ਉੱਪਰੋਂ ਵੀ, ਉੱਪਰੋਂ ਵੀ, ਚਾਰੇ ਦਾੜਾਂ ਹੈ ਨਹੀਂ ਇੱਧਰ ਤਾਂ। ਮੈਂ ਤਾਂ ਹੁਣੇ ਬੁੱਢਾ ਹੋ ਗਿਆ ਸੁਖਨੇ। ਤੇਰੀਆਂ ਦਿਖਾਈ ਤਾਂ ਹੂੰ ਹੂੰ ਗੰਦੀ। ਭਾਵੇਂ ਕੋਈ ਵੀਡੀਓ ਖਾਂਦਾ ਅਗਲਾ, ਵੀਡੀਓ ਦੇ ਦਾ ਰੋਟੀ ਖਾਂਦਾ, ਉਹ ਕਹਿਣਾ ਕੀ ਗੰਦ ਪਾਈ ਜਾਂਦੇ ਆ।
ਮੇਰੀ ਗੱਲ ਸੁਣ, ਆ ਆ ਇੱਥੇ ਵੀ ਟੁੱਟ ਗਿਆ।
ਹੂੰ ਹੂੰ ਹੂੰ
ਇਹ ਨੱਕ ਟੁੱਟਾ ਪਾ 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 ਮੈਂ ਤਾਂ
ਚਲੋ ਗਾਇਸ, ਹੁਣ ਉਡੀਕਦੇ, ਮਾਮਾ ਮਾਮੀ ਗਏ ਆ ਬਾਂਡੇ, ਉਹਨਾਂ ਨੂੰ ਉਡੀਕਦੇ ਆ। ਉਹਨਾਂ ਨੂੰ ਦਾਵਤ ਤੇ ਬੁਲਾਇਆ ਅੱਜ।
ਆ ਡਰ ਇੱਕ ਟੁੱਟ ਗਿਆ।
ਹੂੰ ਚਲ ਕੋਈ ਨਹੀਂ, ਹੋ ਜਾਣਾ ਠੀਕ। ਉਹਨਾਂ ਦੀ ਕਰਦੇ ਮੈਂ ਕਿਹਾ ਮਹਿਮਾਨਬਾਜੀ ਤੇ ਕੀ ਕੀ ਸ਼ੈ ਬਣਾਈ ਆ ਉਹਨਾਂ ਲਈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਬਣੇ ਰਹੋ ਬਲੌਗ ਦੇ ਨਾਲ।
ਹਾਂ।
ਸਾਗ ਬਣਿਆ, ਚੌਲ,
ਗੋਭੀ, ਮਟਰ ਪਨੀਰ।
ਹੋਰ ਚੱਕੇ ਮਾੜਾ ਜਿਹਾ ਮੈਂ ਦਿਖਾ ਦੋ।
ਇਹ ਆ ਲਓ ਜੀ ਮਟਰ ਪਨੀਰ। ਸਾਰੀਆਂ ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਆ, ਕੋਈ ਬੇਹਲੀ ਨਹੀਂ ਤੱਤੀ ਕੀਤੀ ਅਸੀਂ।
ਵਾਹ, ਲੁੱਕ ਲਾਈਕ ਨਾਲ।
ਆ ਤਾਜ਼ਾ ਤਾਜ਼ਾ ਖੱਟਾ, ਨਾਲ ਹੈਗਾ ਸਲਾਦ। ਹਜੇ ਮਹਾ ਮੋਠਾ ਦਾਲ ਅਸੀਂ ਪਾਈ ਨਹੀਂ, ਦਿਖਾਈ ਨਹੀਂ, ਉਹ ਵੀ ਦਿਖਾ ਦਿੰਦੇ ਉਧਰ ਬਣਦਾ।
ਓਕੇ ਓਕੇ।
ਆ ਹੈ ਹੋਰ ਬਣਦਾ
ਹੋਰ ਕੀ ਬਣਾਉਣਾ? ਚਾਹ ਚੂ
ਮਹਾ ਮੋਠਾ ਦੀ ਦਾਲ ਨਾ, ਬਾਅਦ ਚ ਖੀਰ।
ਚਾਹ ਨਹੀਂ ਬਣਾਈ? ਖੀਰ ਕਿੱਥੇ ਆ? ਖੀਰ ਵੀ ਹਜੇ ਇੱਧਰ ਹੀ ਆ।
ਖੀਰ ਵੀ ਉਧਰ ਹੀ ਆ।
ਓਕੇ, ਕਿਹਨੇ ਆਉਣਾ? ਤੁਹਾਡੇ ਭਰਾ ਨੇ ਆਉਣਾ?
ਮੇਰੇ ਭਰਾ ਨੇ ਤੇ ਭਾਬੀ ਨੇ, canada ਵਾਲਿਆਂ ਨੇ।
canada ਵਾਲਿਆਂ ਨੇ।
ਇਹਦਾ ਕਹਿੰਦਾ canada ਵਾਲਿਆਂ ਨੇ।
ਪਰ canada 'ਚ ਤਾਂ ਉੱਧਰ ਬਹੀਆਂ ਖਾਂਦੇ ਲੋਕੀ ਹੈਂ, ਤੁਸੀਂ ਤਾਜ਼ੇ।
ਹਾਂ, ਅਸੀਂ ਥੋੜੀ ਹੁਣ ਬਈਆਂ ਖੜਾਉਣੀਆਂ ਜੇ ਉੱਥੇ ਖਾਂਦੇ ਤਾਂ।
ਆਹੋ ਬਾਬੇ, ਲੋਕੀ ਆ ਨਾ ਉੱਥੇ ਹਫ਼ਤੇ ਹਫ਼ਤੇ ਦੀਆਂ ਬੁੜੀਆਂ ਖਾਂਦੀਆਂ ਦਾਲਾਂ ਸਬਜ਼ੀਆਂ। ਓ ਮਾਈ ਗੋਡ, ਆਪਾਂ ਤਾਂ ਇੱਥੇ ਪੰਜਾਬ 'ਚ ਵੀ ਰਾਜਿਆਂ ਵਾਂਗੂ ਰਹਿੰਦੇ ਆ। ਸਟੂਡੈਂਟ ਮੈਂ ਗਿਆ ਸੀਗਾ ਸੀਗਾ ਤੇ ਉੱਥੇ ਤਾਂ ਭਰਾਵੋ ਫਰਿ ਫਰਿੱਜ 'ਚ ਜਿੱਦਾਂ ਅੱਜ ਦਾਲ ਬਣ ਗਈ ਹੈ ਨਾ, ਬੁੜੀਆਂ ਤਿੰਨ ਤਿੰਨ ਚਾਰ ਚਾਰ ਦਿਨ ਲੰਘਾ ਲੈਂਦੀਆਂ। ਇੱਥੇ ਸਾਡੇ ਮੈਂ ਪਰਸੋਂ ਇਹ ਰਿਸ਼ਤੇਦਾਰਨੀ 'ਤੇ ਜਾ ਕੇ ਆਇਆ, ਉਹ ਵੀ ਵੀਹ ਸਾਲਾਂ ਬਾਅਦ ਆਈ ਹੈ canada ਤੋਂ। ਉਹ ਮੈਂਟਲੀ ਮੈਨੂੰ ਲੱਗਦਾ ਸਿੱਕ ਹੋ ਗਈ ਲੇਡੀ, ਉਹਨੇ ਬੰਦਾ ਹੀ ਇੰਨਾ, ਬੰਦੇ ਨੂੰ ਪਤਾ ਨਹੀਂ ਕੀ ਕੀ ਬੋਲੀ ਜਾਂਦੀ ਆ ਉਹ। ਉਹ ਵਿਚਾਰਾ ਖਰੇ ਤਾਂ ਹੀ ਸ਼ਰਾਬ ਪੀਣ ਲੱਗ ਪਿਆ। ਉਹ ਐਡੀ ਲੀਚੜ ਜਨਾਨੀ ਬਾਬੇ, ਉਹ ਭਾਂਡਿਆਂ ਨੂੰ ਜਿੱਦਾਂ ਕਹਿ ਲਾ ਕੌਲੀਆਂ, ਚਮਚੇ, ਗਲਾਸਾਂ ਨੂੰ ਲੋਕ ਲਾਈ ਜਾਂਦੀ ਆ, ਗਲਾਸਾਂ ਨੂੰ ਜਿੰਦੇ ਲਾ ਕੇ ਰੱਖੀ ਜਾਂਦੀ ਆ। ਫਿਰ ਉੱਥੇ ਕੰਮ ਵਾਲੀਆਂ ਸੀ, ਉਹਨਾਂ ਨੂੰ ਪਤਾ ਨਹੀਂ ਕੀ ਕਵੇ, ਉਹ ਕਹਿੰਦੇ ਅਸੀਂ ਪੰਜ ਸੌ ਲੈਣਾ ਹੈ, ਉਹ ਕਹਿੰਦੀ ਨਹੀਂ ਨਹੀਂ ਦੋ ਸੌ ਹੀ ਦੇਣਾ ਆ। ਲੈ ਦੱਸ, ਮੈਨੂੰ ਬੜਾ ਉਤਰਾ ਹੋਇਆ ਨਾ ਕਿ ਦੱਸ ਐਡਾ ਲਿਚੜਪੁਣਾ। ਜਿੱਦਾਂ ਸੰਤਰਿਆਂ ਸੇਬਾਂ ਨੂੰ ਆਪਣੇ ਹੁਣ ਆਪਾਂ ਰਾਜਿਆਂ ਵਾਂਗੂ ਰਹਿੰਦੇ, ਵਾਹਿਗੁਰੂ ਦਾ ਸ਼ੁਕਰ ਵੀ ਕਰਦੇ, ਸ਼ੁਕਰਾਨਾ ਵੀ ਕਰਦੇ ਹਾਂ ਕਿ ਇੱਕ ਦਿਨ ਜਿਹੜੀ ਦਾਲ ਸਬਜ਼ੀ ਬਣਦੀ, ਪਰ ਦੂਜੇ ਦਿਨ ਉਹ ਬਣਦੀ ਨਹੀਂ ਹੈਗੀ ਅਤੇ ਫਰੂਟ ਕਦੇ ਮੁੱਕਿਆ ਨਹੀਂ ਹੈਗਾ ਨਾ। ਯਾਨੀ ਕਿ ਈਜ਼ੀ ਟੂ ਈਜ਼ੀ ਪੰਦਰਾਂ ਵੀਹ ਹਜ਼ਾਰ ਰੁਪਈਏ ਦਾ ਖਰਚਾ ਮਹੀਨੇ ਦਾ, ਈਜ਼ੀ ਈਜ਼ੀ ਵਧੀਆ ਖਾਂਦੇ ਆ ਨਾ। ਉਹਦਾ ਭਰਾਵਾ ਮੈਂ ਤਾਂ ਦੇਖਿਆ, ਮੈਂ ਕਿਹਾ ਇਹ ਤਾਂ ਕਮਲੀ ਹੋ ਗਈ ਮੈਨੂੰ ਲੱਗਦਾ ਖਰੇ canada ਰਹਿ ਰਹਿ ਕੇ। ਇੰਨਾ ਬੋਲਦੀ ਭਰਾਵਾ, ਘਰ ਵਾਲੇ ਨੂੰ ਆਪਣੇ ਨੂੰ ਬੋਲੀ ਜਾਵੇ, ਯਾਨੀ ਕਿ ਉਹ ਉਹਦੀਆਂ ਭੈਣਾਂ ਨਾਲ ਵੀ ਫਿੱਕ ਪਵਾਈ ਜਾਂਦੀ, ਤੇਰੀਆਂ ਭੈਣਾਂ ਇੱਦਾਂ ਉੱਦਾਂ ਫਲਾਨਾ ਢਿਮਕੜਾ। ਉਹ ਫੋਨ ਕਰਦੇ ਫੋਨ ਨਹੀਂ ਚੱਕਦੀ, ਤੇ ਨਾ ਉਹਨੂੰ ਚੱਕਣ ਦਿੰਦੀ ਆ। ਉਹ ਬੰਦੇ ਨੂੰ ਇੱਦਾਂ ਆ ਕਿ ਮੈਨੂੰ ਸ਼ਰਾਬ ਪੀ ਪੀ ਜਾਂਦਾ, ਮੈਂ ਕੱਲ ਕੁਛ ਕਹਿੰਦੀ ਨਹੀਂ ਹੈਗੀ, ਚੱਲ ਮੈਂ ਉਹ ਇੰਨੇ 'ਚ ਹੀ ਹੈ ਨਾ, ਜਾਣੀ ਉਹ ਇਗਨੋਰ ਹੀ ਰੱਖਦਾ ਉਹਨੂੰ, ਇਹ ਬੋਲਦੀ ਬਹੁਤ ਆ। ਭਰਾਵੋ ਮੈਂ ਤਾਂ ਪਹਿਲਾਂ ਮੰਮੀ ਨੂੰ ਮੈਂ ਕਿਹਾ ਚੱਲ ਚੱਲੀਏ, ਅਸੀਂ ਦਸ ਵਜੇ ਆਏ। ਭੂਆ ਮੇਰੀ ਵੀ ਹੱਸੇ ਕਿ ਯਾਰ ਐਡੀ ਵੀ ਸੋਮ ਜਨਾਨੀ ਹੈ, ਜਾਣੀ ਕਿ ਆਪਣਾ ਕਮੀਨਾਪਨ ਇਹ ਦਿਖਾਉਂਦੀ ਉਹ ਬੜੀ। ਕਦੀ ਭਾਂਡਿਆਂ ਨੂੰ ਉਹ ਕਰੀ ਜਾਵੇ, ਕਦੀ ਕਹਿੰਦੀ ਆਹ ਦਾਲਾਂ ਜਿਹੜੀਆਂ ਪਈਆਂ ਨਾ, ਇਹ ਮੈਂ ਜਿੰਨੇ ਦਿਨ ਰਹਿਣਾ ਆ ਮੁਕਾ ਕੇ ਜਾਣੀਆਂ ਆ। ਦੱਸ ਤੂੰ ਦਾਲਾਂ ਜੇ ਨਾ ਵੀ ਮੁੱਕੂਗੀਆਂ ਕਿਸੇ ਨੂੰ ਦੇ ਦੇ ਚੱਕ ਕੇ, ਕੰਮ ਵਾਲੀ ਨੂੰ ਦੇ ਦੇ, ਹੈ ਨਾ। ਯਾਨੀ ਕਿ ਇੱਦਾਂ ਦੇ ਵੀ ਲੋਕੀ ਹੈਗੇ ਆ। ਮੈਂ ਕਿਹਾ ਤੈਨੂੰ ਵੀਹ ਸਾਲ ਲਾ ਕੇ ਨਹੀਂ canada 'ਚ ਰੱਜ ਆਇਆ ਅਤੇ ਤੈਨੂੰ ਇੱਥੇ ਆਇਆ ਨਾ ਰੱਜ। ਫਿਰ ਜੋ ਜਿੱਦਾਂ ਕਬਾੜ ਕਬੂੜ ਆ ਕੇ ਕਬਾੜੀਏ ਨੂੰ ਵੇਚਣਾ ਆ, ਆਹ ਜਿਹੜੇ ਬੋਤਲਾਂ ਬੋਤਲਾਂ ਗੱਤੇ ਗੁੱਤੇ ਆ, ਮੈਂ ਉਹਨੂੰ ਵੇਚਣਾ, ਇਹਦੇ ਫਿਰ ਪੈਸੇ ਲੈ ਲਊਗੇ, ਜਾਣੀ ਮਤਲਬ ਪੈਸੇ ਮਿਲ ਜੂਗੇ ਉਹਨੂੰ। ਦੱਸ ਬੜੇ ਪਿੰਡ ਦੇ ਲੋਕੀ ਵੀ, ਉਹਨਾਂ ਦੇ ਭੂਆ ਮੈਨੂੰ ਦੱਸਦੀ ਸੀ, ਕਹਿੰਦੀ ਇੱਥੇ ਦੀਆਂ ਬੁੜੀਆਂ ਵੀ ਸ਼ੌਕ ਹੋਈਆਂ ਜਿਹੜੀਆਂ ਇਹਨਾਂ ਦੇ ਕੰਮ ਕਰਦੀਆਂ ਕਿ ਐਡੀ ਸੋਮ ਆ। ਓ ਮਾਈ ਗੋਡ। ਮੈਂ ਉਹਨਾਂ ਨੂੰ ਫਿਰ ਦੱਸਿਆ, ਮੈਂ ਕਿਹਾ ਤੁਸੀਂ ਨਾ ਐਵੇਂ ਭੂਆ ਵੀ ਮਾਰ ਕਿਤੇ ਪਤਾ ਨਹੀਂ ਕੀ ਕੁਛ ਇਹ ਗੱਡੀ 'ਚ ਲੈ ਜਾਓ ਇਹਨਾਂ ਨੂੰ, ਇੱਥੇ ਘੁਮਾ ਦਿਓ, ਐਂ ਘੁਮਾ ਦਿਓ। ਮੈਨੂੰ ਵੀ ਕਹਿੰਦੇ ਸੀ ਚੱਲ ਜਾ, ਮੈਂ ਕਿਹਾ ਸਾਡੇ ਤਾਂ ਅੱਗੇ ਪ੍ਰਾਹੁਣੇ ਆਏ ਬਾਹਰੋਂ, ਅਸੀਂ ਨਹੀਂ ਮੈਂ ਕਿਹਾ ਜਾਣਾ ਹੈਗਾ। ਮਾਮੇ ਹੁਣੀ ਆਇਓ, ਤੁਹਾਨੂੰ ਪਤਾ ਮੈਂ ਮਾਮੇ ਨਾਲ ਕੰਮ ਕਰਾ ਰਿਹਾ, ਕਿੰਨੇ ਦਿਨ ਹੋ ਗਏ ਨਾ, ਤਿੰਨ ਮਹੀਨੇ ਹੋ ਗਏ, ਇਹਨਾਂ ਨੇ ਚੱਲ ਜਾਣਾ ਵੀਹ ਤਰੀਕ ਨੂੰ ਮਾਮੇ ਹੁਣੇ। ਮੈਂ ਕਿਹਾ ਵੀ ਸਾਡੇ ਤਾਂ ਅੱਗੇ ਪ੍ਰਾਹੁਣੇ ਆਇਓ, ਮੈਂ ਤਾਂ ਜਾ ਹੀ ਨਹੀਂ ਸਕਦਾ। ਅਤੇ ਤਾਂ ਕਰਕੇ ਮੈਂ ਕਿਹਾ ਇਹਨਾਂ ਨੂੰ ਘੁੰਮਣ ਦਿਓ ਉੱਥੇ, ਮੈਂ ਕਿਹਾ ਤੁਰ ਕੇ ਬੱਸਾਂ 'ਚ ਆਟੋਆਂ 'ਚ ਇੱਦਾਂ ਜਾਂਦੇ ਆ, ਕੋਈ ਗੱਲ ਨਹੀਂ ਜਾ ਲੈਣ ਦਿਓ, ਹੈ ਨਾ। ਅਤੇ ਮੈਂ ਉਹਨਾਂ ਨੂੰ ਕਹਿੰਦਾ ਸੀ, ਮੈਂ ਕਿਹਾ ਐਡੀ ਵੀ ਸੇਵਾ ਕਰਨ ਦੀ ਲੋੜ ਨਹੀਂ canada ਤੋਂ ਆਏ ਜਾਂ ਕਿਵੇਂ, ਮੈਂ ਕਿਹਾ ਉੱਥੇ ਬਈਆਂ ਹੀ ਖਾਂਦੇ ਆ ਇਹ, ਹੈ ਨਾ। ਇਹ ਸਾਰੇ ਨਹੀਂ, ਕਈ ਹੋਊਗੀਆਂ ਫੈਮਿਲੀ ਇੱਦਾਂ ਦੇ ਲਿਚੜ ਲੋਕਾਂ ਦੀ ਗੱਲ ਕਰਦਾ ਮੈਂ, ਕਈ ਵਧੀਆ ਹੋਣਗੇ, ਵਧੀਆ ਖਾਂਦੇ ਪੀਂਦੇ ਜਿਹੜੇ ਬੇਫਿਕਰੇ ਜਿਹਨਾਂ ਸੰਤੁਸ਼ਟੀ ਵੀ ਆ ਨਾ। ਉਹ ਭਰਾਵਾ ਮੇਰੇ ਨਾਲ ਵੀ ਐਡ ਸੀ, ਮੈਂ ਹੁਣੇ ਕੱਟੀ ਆ ਥੋੜ੍ਹਾ ਚਿਰ ਉਹ, ਹੈ ਨਾ। ਅਤੇ ਉਹ ਸਟੇਟਸ ਸਵੇਰੇ ਰੱਬ ਦੇ ਦਸ ਪੰਦਰਾਂ ਸਟੇਟਸ ਚਾੜ੍ਹੇ ਹੋਣੇ ਉਹਨੇ। ਅਤੇ ਮੈਂ ਵੀ ਸੋਚਣਾ ਬੜੀ ਯਾਰ ਇਹ ਹੈ ਨਾ ਰੱਬ ਦੇ ਨਾਲ ਐਵੇਂ ਆ। ਅਤੇ ਪਰਮਾਤਮਾ ਤਾਂ ਨੀਤ ਦੇਖਦਾ ਆਪਣੀ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨਾ, ਪਰਮਾਤਮਾ ਤਾਂ ਨੀਤ ਦੇਖਦਾ ਆ। ਮੈਂ ਕਿਹਾ ਇਹ ਕੌਲੀਆਂ ਭਾਂਡਿਆਂ 'ਤੇ ਮਰੀ ਜਾਂਦੀ ਹੈ ਕਿ ਮੈਂ ਆਹ ਵੀ ਲੋਕ ਲੋਕ 'ਚ ਰੱਖ ਦੇਵਾਂ, ਆਹ ਦੋ ਸੰਤਰੇ ਬਾਹਰ ਰੱਖ ਦਈਏ, ਤਿੰਨ ਲੋਕ 'ਚ ਪਾ ਦਈਏ, ਇਹ ਆਪ ਖਾਣੇ ਆ, ਦਾਲਾਂ ਮੁਕਾ ਕੇ ਜਾਣੀਆਂ ਆ। ਓ ਮਾਈ ਗੋਡ। ਤੁਸੀਂ ਮੈਂ ਕੀ ਉਹਨੂੰ ਕਹਿੰਦੇ ਹੁੰਦੇ, ਦੇਖ ਕੇ ਹੈਰਾਨ ਹੋ ਗਿਆ। ਅੱਜ ਵੀ ਸਾਨੂੰ ਫੋਨ ਕਰਦੇ ਸੀ ਕਿ ਆ ਜਾਓ ਮਿਲ ਜਾਓ, ਮੈਂ ਕਿਹਾ ਮੈਂ ਨਹੀਂ ਜਾਂਦਾ। ਇੰਨੀ ਲਿਚੜ ਜਨਾਨੀ ਯਾਰ, ਓ ਮਾਈ ਗੋਡ। ਬਸ ਉਹਨੂੰ ਇਹੀ ਆ ਕਿ ਮੇਰੇ ਭਰਾ ਨੂੰ ਕਿ ਮੇਰੇ ਪੇਕੇ ਸਹੀ ਹੈ, ਉਹ ਚੰਗੇ ਆ, ਬਸ ਉਹ ਨਾਈਸ ਹੈ, ਮੇਰੇ ਭਰਾ ਨਾਈਸ ਆ। ਬੰਦੇ ਨੂੰ ਉਹ ਉਹਦੀਆਂ ਭੈਣਾਂ ਨੂੰ ਉਹ ਮਾੜੀਆਂ ਉਹ ਫਲਾਣੀ। ਪਹਿਲਾਂ ਸੱਦ ਲੈਂਦੀ ਸਾਰਿਆਂ ਨੂੰ ਕਿ ਡਿਨਰ 'ਤੇ ਆ ਜਾਓ, ਐਂ ਆ ਜਾਓ, ਫਿਰ ਮੁੜ ਕੇ ਚੁਗਲੀਆਂ ਲੱਗ ਪੈਂਦੀਆਂ ਕਰਨ। ਉਹਨੇ ਐਂ ਕਹਾ। ਹੁਣ ਬੱਚੇ ਬੱਚੇ ਤਾਂ ਨੁਕਸਾਨ ਕਰਦੇ ਹੁੰਦੇ, ਬੱਚੇ ਰੱਬ ਦਾ ਰੂਪ ਹੁੰਦੇ ਆ। ਇਹ ਜੀ ਇੱਦਾਂ ਕਰਦੇ ਬੱਚੇ, ਉਹ ਇੱਦਾਂ ਕਰਨ ਲੱਗ ਪਏ ਬੁੜੀ, ਮੁੜ ਕੇ ਚੁਗਲੀਆਂ। ਫਿਰ ਤੁਸੀਂ ਬੁਲਾਓ ਹੀ ਨਾ। ਹੁਣ ਆਪਾਂ ਆ, ਆਪਾਂ ਹੁਣ ਜੇ ਕਿਸੇ ਨੂੰ ਸੱਦਦੇ ਹਾਂ, ਹੁਣ mama ਮਾਮੀ ਆ, ਉਹ ਉਹਨਾਂ ਨੇ ਡਿਨਰ ਕਰਕੇ ਚੱਲ ਜਾਣਾ ਆ, ਮੁੜ ਕੇ ਅਸੀਂ ਚੁਗਲੀਆਂ ਲੱਗ ਪਈਏ ਕਰਨ, ਉਹ ਕੀ ਫਾਇਦਾ, ਹੈ ਨਾ। ਮੇਰਾ ਹੁੰਦਾ ਹੈ ਕਿ ਜਿਹਨੇ ਰੱਖਣਾ ਦਿਲੋਂ ਰੱਖੋ, ਨਹੀਂ ਤਾਂ ਉੱਪਰੋਂ ਉੱਪਰੋਂ ਫਿਰ ਕੱਟ ਆਫ, ਹੈ ਨਾ। ਉਹ ਬੁੜੀ ਐਂ ਕਰਦੀ ਆ, ਉਹਨਾਂ ਨੂੰ ਪਹਿਲਾਂ ਸੱਦ ਲੈਂਦੀ ਆ, ਸੱਦ ਕੇ ਫਿਰ ਜਦੋਂ ਚੱਲ ਜਾਂਦੇ ਮੁੜ ਕੇ ਫਿਰ ਚੁਗਲੀਆਂ ਕਰਨ ਲੱਗ ਪੈਂਦੀ, ਉਹਨੂੰ ਐਂ ਐਂ ਉਹ ਤਾਂ ਫਲਾਨਾ ਉਹ ਤਾਂ ਧੈਂਵੜਾ। ਤੂੰ ਫਿਰ ਬੁਲਾ ਹੀ ਨਾ, ਫਿਰ ਤੂੰ ਆਪਣਾ ਅਗਲੇ ਨੂੰ ਸੱਦਦੀ ਕਾਹਤੇ ਘਰੇ, ਹੈ ਨਾ। ਇੱਦਾਂ ਦੇ ਲੋਕੀ ਵੀ ਹੈਗੇ ਭਰਾਵਾ। ਮੈਂ ਅਤੇ ਮੰਮੀ ਨੇ ਸਾਨੂੰ ਕਹੀ ਜਾਵੇ ਰਾਤ ਰਹਿ ਲਓ, ਰਾਤ ਰਹਿ ਲਓ। ਅਸੀਂ ਮੈਂ ਕਿਹਾ ਅਸੀਂ ਨਹੀਂ, ਅਸੀਂ ਚੱਲੇ ਹਾਂ। ਮੈਂ ਭੂਆ, ਫਿਰ ਭੂਆ ਨੂੰ ਪਿੰਡ ਲਾਇਆ, ਤੁਸੀਂ ਦੇਖਿਆ ਹੋਣਾ ਬਲੌਗ, ਅਤੇ ਫਿਰ ਮੁੜ ਕੇ ਲਾਹ ਕੇ ਆ ਗਿਆ ਇਹ। ਮੈਂ ਕਿਹਾ ਓ ਮਾਈ ਗੋਡ, ਮੈਂ ਕਿਹਾ ਜਿਹਨੂੰ ਵੀਹ ਸਾਲ ਰਹਿ ਕੇ ਨਹੀਂ ਰੱਜ ਆਇਆ ਉੱਥੇ ਐਡੇ ਵਧੀਆ ਮੁਲਕ 'ਚ, ਅਤੇ ਉਹਨੂੰ ਇੱਥੇ ਕਿੱਥੋਂ ਆ ਜਾਣਾ ਹੈ ਨਾ। ਸੋ ਇੱਦਾਂ ਦੇ ਹੁੰਦੇ ਲੋਕੀ, ਬਾਹਲੇ ਲਿਚੜਪਨ ਜਿਹਾ ਦਿਖਾਲਣਾ ਹੈ ਨਾ ਨਿੱਕੀ ਨਿੱਕੀ ਚੀਜ਼ ਨੂੰ, ਜਿੱਦਾਂ ਕਦੇ ਦੇਖਿਆ ਨਹੀਂ ਹੁੰਦਾ ਹੈ ਨਾ। ਮੈਂ ਕਿਹਾ ਸਮਾਂ ਬਾਹਰ ਨਾਲੋਂ ਇੱਥੇ ਲੋਕੀ ਰਾਜਿਆਂ ਵਾਂਗ ਰਹਿੰਦੇ ਆ ਆਪਣੇ ਪੰਜਾਬ 'ਚ। ਮਜ਼ਾਕ ਦੀ ਗੱਲ ਨਹੀਂ, ਤੁਸੀਂ ਪੰਜਾਬ 'ਚੋਂ ਗਏ ਬਾਹਰ, ਤੁਸੀਂ ਦੇਖ ਲਿਆ ਇੱਥੇ ਰਾਜਿਆਂ ਵਾਂਗੂ ਰਹਿੰਦੇ ਆ ਲੋਕੀ, ਕਿ ਹਾਂ ਵੀ ਜੋ ਜੀਅ ਕਰਦਾ ਖਾਂਦੇ, ਕਦੀ ਫਰੂਟ ਨਹੀਂ ਮੁੱਕਦਾ ਘਰ 'ਚ, ਕਦੀ ਖਾਣ ਪੀਣ ਵਾਲੀਆਂ ਚੀਜ਼ਾਂ ਨਹੀਂ ਮੁੱਕਦੀਆਂ, ਕਦੀ ਕੁਛ ਕਦੀ ਕੁਛ ਕਦੀ ਕੁਛ। ਮੈਂ ਕਿਹਾ ਇਹ ਤਾਂ ਇਹਨਾਂ ਦੇ, ਕਿਉਂਕਿ ਮੈਂ ਬਾਹਰ ਵੀ ਘਰੇ ਗਿਆ ਸੀ, ਇਹਨਾਂ ਨੇ ਸਾਨੂੰ ਸੱਦਿਆ ਸੀਗਾ, ਉੱਥੇ ਵੀ ਮੈਂ ਦੇਖਿਆ। ਮੈਂ ਕਿਹਾ ਇਹ ਤਾਂ ਕਿੰਨੇ ਤਿੰਨ ਦਿਨ ਕਿ ਚਾਰ ਦਿਨ ਰਹੇ ਸੀ, ਇਹ ਤਾਂ ਮੈਂ ਕਿਹਾ ਭੈਣ ਇੱਕ ਇੱਕ ਦਿਨ ਕੜ੍ਹੀ ਬਣਾ ਕੇ ਹਫ਼ਤਾ ਹਫ਼ਤਾ ਦਸ ਦਿਨ ਕੱਢ ਲੈਂਦੇ ਆ, ਉਹੀ ਫਰਿੱਜਾਂ ਗਰਮ ਕਰ, ਰੋਟੀਆਂ ਵੀ ਗਰਮ ਕਰ ਕਰ ਖਾਈ ਜਾਂਦੀ ਆ। ਐਡੀ ਜਾਣੀ ਕਮਲੀ ਜਨਾਨੀ ਆ ਬਾਬੇ, ਛੱਡੋ ਹੁਣ, ਮੈਂ ਵੀ ਕੀ ਉਹਦੀਆਂ ਲੱਗ ਪਿਆ ਕਰਨ, ਮਤਲਬ ਐਡੀ ਲਿੱਚੜ ਆ, ਆਪਣਾ ਕਮੀਨਾਪਨ ਦਿਖਾਉਂਦੀ ਆ। ਚੱਲ ਛੱਡੋ ਖੈਰ। ਭੂਆ ਨੂੰ ਮੈਂ ਕਿਹਾ ਇਹਨਾਂ ਜਿੰਨਾ ਮਰਜ਼ੀ ਕਰੀ ਜਾ, ਇਹਨਾਂ ਨੇ ਜਦੋਂ ਕਹਿੰਦੇ ਨਹੀਂ ਹੁੰਦੇ ਆਪਣਾ ਕੰਮ ਕੀਤਾ ਭੈਣ ਮਰੇ ਜਿੱਤਾ, ਮੈਂ ਕਿਹਾ ਤੇਰੇ ਤੋਂ ਮਤਲਬ ਨਿਕਲ ਗਿਆ, ਮੁੜ ਕੇ ਨਹੀਂ ਤੈਨੂੰ ਵੀ ਕਹਿਣਾ ਜਾਂ ਪਰੇ ਹੋ। ਮੈਂ ਕਿਹਾ ਇਹਨਾਂ ਨੇ ਪਤਾ ਨਹੀਂ ਅੱਗੇ ਨੇ ਕਿੰਨੇ ਕੀਤੇ, ਉਹ ਅੱਗੇ ਕਿਤੇ ਹੋਰ ਰਿਸ਼ਤੇਦਾਰਾਂ ਦੇ ਰਹਿੰਦੇ ਸੀ, ਉੱਥੋਂ ਉਹਨਾਂ ਦੀਆਂ ਚੁਗਲੀਆਂ ਕਰੀ ਜਾਂਦੇ ਸੀ। ਮੈਂ ਕਿਹਾ ਗਾਂਹ ਇਹਨੇ ਹੁਣ ਤੇਰੀਆਂ ਕਰੀ ਜਾਣੀਆਂ ਕਿਤੇ ਇੱਦਾਂ। ਮੈਂ ਮਤਲਬ ਯਾਨੀ ਕਿ ਇਹਨਾਂ ਨੇ ਆਪਣਾ ਨਹੀਂ ਦੇਖਣਾ ਅਸੀਂ ਸਹੀ ਹਾਂ ਜਾਂ ਕਿਵੇਂ। ਮੈਂ ਕਿਹਾ ਇਹਨਾਂ ਨੇ ਤੈਨੂੰ ਗਲਤ ਬੁਲਾਉਣਾ ਆ। ਚਲੋ ਕਰ ਲਈਏ ਕੰਮ ਮਾੜਾ ਮੋਟਾ। ਲਓ ਗਾਇਸ, ਗੁੱਡ ਨਾਈਟ ਹੋ ਗਈ। mama ਮੰਮੀ ਆ ਗਏ ਸੀ, ਬਹੁਤ ਵਧੀਆ ਸ਼ੁਗਲ ਮੇਲਾ ਲੱਗਾ ਘੜੀ। ਤੁਹਾਨੂੰ ਪਤਾ ਸਾਰੀਆਂ ਵੀ YouTube 'ਤੇ ਨਹੀਂ ਚਾੜ੍ਹਦਾ ਨਹੀਂ, ਕੋਈ ਪਰਸਨਲ ਫੈਮਿਲੀ ਗੱਲਾਂ ਵੀ ਹੁੰਦੀਆਂ ਨੇ, ਮੈਂ ਉਹਨਾਂ ਉਹਨਾਂ ਕੇ ਦਿਖਾਲਦਾ ਹੁੰਦਾ। ਖਾਸ ਕਰਕੇ ਮੈਂ ਕੋਈ ਰਿਸ਼ਤੇਦਾਰਾਂ ਦਾ ਕੋਈ ਲੇਡੀਜ਼ ਹੈ ਜਾਂ ਕਿਵੇਂ ਵੀ ਹੈ ਨਾ, ਮੈਂ ਪਰਹੇਜ਼ ਕਰਦਾ ਹੁੰਦਾ ਕਿ ਉਹਨਾਂ ਨੂੰ YouTube 'ਤੇ ਨਾ ਹੀ ਚਾੜਾਂ, ਕਿਉਂਕਿ ਜੇ ਮੈਂ ਚਾੜ੍ਹ ਵੀ ਦਊਂਗਾ ਕਿਸੇ ਨੂੰ ਜਾਂ ਕਿਸੇ ਦੀ ਪਾ ਵੀ ਦਊਂਗਾ, ਹੁਣ ਜਿੱਦਾਂ ਹੁਣ ਤੁਹਾਡਾ WhatsApp status ਆ ਹੈ ਨਾ, ਤੁਸੀਂ ਪਾਉਂਦੇ ਆ, ਤੁਹਾਨੂੰ ਲੋਕ ਜਾਣਦੇ ਆ ਕਿ ਹਾਂ ਵੀ ਉਹ ਬੰਦਾ ਇਹ ਕਿ ਆਹ ਬੰਦੇ ਨੇ ਦੇਖ ਲਿਆ, ਇਹਨੇ ਦੇਖ ਲਿਆ। ਹੁਣ ਮੇਰਾ ਇੱਦਾਂ ਹੀ ਮੇਰਾ YouTube ਆ, ਮੈਂ ਕਿਸੇ ਦੇ ਚਾੜ੍ਹ ਵੀ ਦਊਂਗਾ, ਲੋਕਾਂ ਨੂੰ ਇੰਟਰਸਟ ਨਹੀਂ ਰਹਿਣਾ, ਉਹਨਾਂ ਨੇ ਮੈਨੂੰ ਹੀ ਦੇਖਣਾ ਕਿ ਇਹ ਕੀ ਕਰਦਾ ਅੱਜ, ਕਿਹਨੂੰ ਕਿੱਦਾਂ ਮਿਲਿਆ ਜਾਂ ਕੀ ਕਰਦਾ ਜਾਂ ਕੁਛ ਵੀ ਹੈ ਨਾ, ਇਹਨੇ ਅੱਜ ਕੀ ਕੀਤਾ ਹੈ। ਸੋ ਇਵੇਂ ਹੁੰਦਾ ਆ। ਸੋ ਤਾਂ ਕਰਕੇ ਮੈਂ ਮੈਨੂੰ ਹੁੰਦਾ ਕਿ ਜਵਾਬ ਵੀ ਦਊਂਗਾ ਕਿਸੇ ਦੀ, ਲੋਕ ਲੋਕਾਂ ਨੂੰ ਕੀ ਪਤਾ ਉਹ ਕਿਹੜਾ ਜਾਣਦੇ ਹੋਣੇ ਉਹਨਾਂ ਨੂੰ ਹੈ ਨਾ। ਤਾਂ ਕਰਕੇ ਆਹ ਗੱਲਾਂ ਬਾਤਾਂ ਹੁੰਦੀਆਂ, ਮੈਂ ਤਾਂ ਨਹੀਂ ਕਿਸੇ ਕਈ ਬੰਦੇ ਮੈਨੂੰ ਕਹਿ ਦਿੰਦੇ ਆ, ਕਈ ਲੇਡੀਜ਼ ਵੀ ਕਹਿ ਦਿੰਦੀਆਂ ਸਾਡੀ ਪਾ ਦੀ ਵਿੱਚ, ਮੈਂ ਪਾਉਂਦਾ ਨਹੀਂ ਹੁੰਦਾ ਨਾ, ਪਰਹੇਜ਼ ਜਿਹਾ ਕਰਦਾ ਹੁੰਦਾ ਬੁੜੀਆਂ ਦਾ, ਬੰਦਿਆਂ ਦੀ ਪਾ ਦਿੰਦਾ ਹੁੰਦਾ, ਪਰ ਫਾਇਦਾ ਨਹੀਂ ਹੈ ਨਾ ਕੋਈ, ਜਾਣਦੇ ਨਹੀਂ ਹੈਗੇ ਕੀ ਫਾਇਦਾ। ਲੋਕਾਂ ਨੇ ਤਾਂ ਮੈਨੂੰ ਦੇਖਣਾ ਹੈ ਕਿ ਹਾਂ ਵੀ ਕੀ ਕਰਦਾ ਇਹਨੇ, ਕੀ ਕੀਤਾ ਜਾਂ ਕੀ ਨਹੀਂ। ਹੁਣ ਕਿਸੇ ਨੂੰ ਮੈਂ ਪਾ ਵੀ ਦਊਂਗਾ, ਅਗਲੇ ਨੂੰ ਇੰਟਰਸਟ ਨਹੀਂ ਇੰਟਰਸਟ ਨਹੀਂ ਹੋਣਾ ਰਹਿਣਾ, ਤੁਹਾਨੂੰ ਵੀ ਪਤਾ ਹੀ ਹੈ ਨਾ। ਤੁਸੀਂ ਕਿਸੇ ਦਾ ਚੈਨਲ ਫੋਲੋ ਕਰ ਰਹੇ, ਕਿਸੇ ਨੂੰ ਦੇਖ ਰਹੇ ਆ, ਤੁਸੀਂ ਉਹਨੂੰ ਹੀ ਦੇਖਣਾ, ਉਹ ਕਿਸੇ ਕਿਹਦੇ ਨਾਲ ਤੁਰਿਆ ਫਿਰਦਾ ਜਾਂ ਕਿ ਕਿਹਨੂੰ ਕੀ ਕਰ ਰਿਹਾ, ਉਹ 'ਚ ਤੁਹਾਨੂੰ ਇੰਟਰਸਟ ਨਹੀਂ ਮਿਲਣਾ ਹੈ ਨਾ। ਸੋ ਆਹ ਗੱਲਾਂ ਬਾਤਾਂ ਹੁੰਦੀਆਂ, ਮੈਂ ਤਾਂ ਨਹੀਂ ਪਾਉਂਦਾ ਹੁੰਦਾ ਮੈਂ।
ਚਲੋ ਬਾਈ, ਮਿਲਦੇ ਹਾਂ ਨਵੇਂ ਬਲੌਗ 'ਚ। ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, good night, thank you, bye.